ਸਰੋਤਿਆਂ ਨੂੰ JAGTAR SINGH JABBOWAL ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਥੀਓ, ਗੱਲ ਕਰਾਂਗੇ ਪੰਜਾਬ ਦੇ ਵਿੱਚ ਉਸ ਜ਼ਿਲ੍ਹੇ ਦੀ, ਸ਼ਹੀਦ ਭਗਤ ਸਿੰਘ ਨਗਰ ਜੀ ਦੇ ਜ਼ਿਲ੍ਹੇ ਦੇ ਨਾਲ ਨਾਮ ਦੇ ਨਾਲ ਜਾਣਿਆ ਜਾਂਦਾ ਜ਼ਿਲ੍ਹਾ। ਇੱਥੋਂ ਦੇ ਮਾਨਯੋਗ ਐਸਐਸਪੀ ਸਹਿਬਾਨ ਡਾਕਟਰ ਮਹਿਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਬਹੁਤ ਵੱਡੀ ਕਤਲ ਦੀ ਗੁਥਲੀ ਨੂੰ ਸੁਲਝਾਇਆ ਗਿਆ। ਪੈਸੇ ਦੇ ਲੈਣ ਦੇਣ ਨੂੰ ਲੈ ਕੇ ਇੱਕ ਪ੍ਰਵਾਸੀ ਦਾ ਕਤਲ ਹੁੰਦਾ। ਜਿੰਨੇ ਵੀ ਬੰਦੇ ਕਤਲ ਦੇ ਵਿੱਚ ਸੀ, ਸਾਰਿਆਂ ਨੂੰ ਦੀ ਪੁਲਿਸ ਨੇ ਬਾਖੂਬੀ ਤਰੀਕੇ ਦੇ ਨਾਲ ਫੜਿਆ। ਇੰਚਾਰਜ ਸੀਆਈਏ ਸਟਾਫ ਅਵਤਾਰ ਸਿੰਘ ਜੀ ਦੀ ਮੁਸ਼ੱਦਦ ਮਿਹਨਤ ਦੇ ਸਦਕਾ ਮਸਲੇ ਨੂੰ ਹੱਲ ਕੀਤਾ ਗਿਆ, ਦੋਸ਼ੀਆਂ ਨੂੰ ਗ੍ਰਿਪ ਦੇ ਵਿੱਚ ਲਿਆਂਦਾ ਗਿਆ। ਸਿੱਧੀਆਂ ਮੁਲਾਕਾਤਾਂ, ਸਿੱਧੀਆਂ ਤਸਵੀਰਾਂ ਮਾਨ
ਡਿਸਟ੍ਰਿਕਟ ਪੁਲਿਸ ਉਹਦੇ ਵਿੱਚ ਉਹਨੂੰ ਟਰੇਸ ਕਰਨ ਲਈ, ਡਿਟੈਕਟ ਕਰਨ ਲਈ ਪੂਰੇ ਐਫਰਟਸ ਕਰਦੀ ਹੈ। ਇਸੇ ਤਰ੍ਹਾਂ ਦਾ ਹੀ ਇੱਕ ਵਾਰਦਾਤ 21 ਅਗਸਤ ਨੂੰ ਹੋਈ ਸੀ, ਜਿਹਦੇ ਵਿੱਚ ਇੱਕ ਸਾਨੂੰ ਅਨਨੋਨ ਡੈੱਡ ਬੋਡੀ ਜਿਹੜੀ ਹੈਗੀ ਹੈ, ਉਹ ਪਿੰਡ ਲੁਧਿਆਣਾ ਚੀਕਾ, ਥਾਣਾ ਸਦਰ BANGA ਦੇ ਵਿੱਚ ਮਿਲੀ ਸੀ। ਉਸ ਤੋਂ ਬਾਅਦ ਅਸੀਂ FIR register ਕੀਤੀ 88 ਨੰਬਰ ਥਾਣਾ X under BNS 103 and 3। ਇਹਦੇ ਬਾਅਦ ਅਸੀਂ ਇੱਕ ਟੀਮ ਬਣਾਈ ਐਸਪੀਡੀ ਸਾਹਿਬ ਦੇ ਅੰਡਰ, DSP investigation, DSP Banga, SHO ਸਦਰ BANGA ਤੇ ਸੀਆਈਏ ਇੰਚਾਰਜ ਅਵਤਾਰ। ਇਹਨਾਂ ਦੀ ਟੀਮ ਨੇ ਜਿਹੜੇ ਐਫਰਟਸ ਕੀਤੇ, ਉਸ ਤੋਂ ਬਾਅਦ ਜਿਹੜਾ ਇਹ ਵਿਅਕਤੀ ਦੀ ਡੈੱਡ ਬੋਡੀ ਸੀ, ਇਸ ਨੂੰ ਟਰੇਸ ਕੀਤਾ ਗਿਆ। ਇਹ ਜੋ ਇਸ ਦੀ ਸ਼ਨਾਖਤ ਹੋਈ ਹੈ, ਇਹਦਾ ਨਾਂ ਅਮਰ ਸਿੰਘ ਪੁੱਤਰ ਝੰਡੂ ਹੈਗਾ। ਇਹ ਜ਼ਿਲ੍ਹਾ ਬਰੇਲੀ, ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਸੀਗਾ। ਇਹ ਇੱਥੇ ਜਦੋਂ ਇਹਨੂੰ ਅਸੀਂ ਟਰੇਸ ਕੀਤਾ, ਉਸ ਤੋਂ ਬਾਅਦ ਜਿਹੜਾ ਟੈਕਨੀਕਲ ਦੀ ਮਦਦ ਨਾਲ ਤੇ ਹੋਰ ਅਸੀਂ ਜਿਹੜੇ ਐਫਰਟਸ ਕੀਤੇ, ਜਿਹੜਾ ਇਹਦੇ ਦੋਸ਼ੀ ਜਿਨ੍ਹਾਂ ਨੇ ਕਤਲ ਕੀਤਾ ਸੀ, ਉਹਨਾਂ ਨੂੰ ਅਸੀਂ ਟਰੇਸ ਕਰ ਲਿਆ। ਉਹਨਾਂ ਤਿੰਨਾਂ ਨੂੰ ਅਰੈਸਟ ਵੀ ਕੀਤਾ ਗਿਆ। ਉਹ ਜਿਹੜਾ ਪਾਇਆ ਗਿਆ, ਇੱਕ ਹਰੀਸ਼ ਕੁਮਾਰ ਪੁੱਤਰ ਦੁਰਗਾ ਪ੍ਰਸਾਦ ਦਾ ਹੈ। ਇਹ ਵੀ ਜਿਹੜਾ ਡਿਸਟ੍ਰਿਕਟ ਬਰੇਲੀ, ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈਗਾ ਤੇ ਇਹਦੇ ਨਾਲ ਜਿਹੜੇ ਦੋ ਲੋਕਲ ਇੱਕ ਬੰਦੇ ਸੀਗੇ, ਇੱਕ ਗੁਰਦੀਪ ਸਿੰਘ ਉਰਫ ਦੀਪਾ ਤੇ ਤੀਸਰਾ ਗਗਨਦੀਪ ਸਿੰਘ ਉਰਫ ਗੱਗੀ, ਇਹ ਵੀ ਇਹਦੇ ਨਾਲ, ਇਹਨਾਂ ਤਿੰਨਾਂ ਨੇ ਮਿਲ ਕੇ ਜਿਹੜਾ ਹੈਗਾ ਇਸ ਵਿਅਕਤੀ ਦਾ ਕਤਲ ਕੀਤਾ ਹੈ। ਇਹਦੇ ਵਿੱਚ ਜੋ ਇਹਨਾਂ ਦੀ ਇੰਟੈਂਸ਼ਨ ਸੀ ਕਤਲ ਕਰਨ ਦੀ, ਉਹ ਜਿਹੜਾ ਇਹ ਹਰੀਸ਼ ਕੁਮਾਰ ਸੀਗਾ, ਇਹ ਇਹਦਾ ਰਿਸ਼ਤੇਦਾਰੀ ਵਿੱਚ ਕਤਲ ਹੋਣ ਵਾਲੇ ਬੰਦੇ ਦਾ ਭਾਣਜਾ ਲੱਗਦਾ ਸੀ। ਇਹਨਾਂ ਦਾ ਆਪਸ ਦੇ ਵਿੱਚ ਪੈਸਿਆਂ ਦਾ ਲੈਣ ਦੇਣ ਸੀ। ਇਹਨਾਂ ਦੀ ਪਹਿਲਾਂ ਵੀ ਇੱਕ ਦੋ ਵਾਰ ਫੋਨ ਤੇ ਕਹਾ ਸੁਣੀ ਹੋਈ ਹੈਗੀ ਹੈ। ਜਿਹੜਾ ਇਹ ਵਿਅਕਤੀ ਹੈ, ਇਸ ਦੇ ਕੋਲ ਆਇਆ ਸੀਗਾ ਹਰੀਸ਼ ਦੇ ਕੋਲ ਤੇ ਇਹਨਾਂ ਨੇ ਪਹਿਲਾਂ ਹੀ ਪਲੈਨਿੰਗ ਕੀਤੀ ਹੋਈ ਸੀ। ਇਹਨਾਂ ਤਿੰਨਾਂ ਨੂੰ ਜਿਹੜਾ ਪਿੰਡ ਲੁਧਿਆਣਾ ਚੀਕਾ ਲਿਜਾ ਕੇ ਇਹਨਾਂ ਨੇ ਉੱਥੇ ਮੌਕੇ ਤੇ ਇਹਦਾ ਕਤਲ ਕਰ ਦਿੱਤਾ। ਕਤਲ ਦੇ ਲਈ ਜਿਹੜਾ ਇਹਨਾਂ ਨੇ ਇੱਕ ਜਿਹੜਾ ਦਾਤਰ ਯੂਜ਼ ਕੀਤਾ, ਉਹ ਦਾਤਰ ਵੀ ਮੌਕੇ ਤੋਂ ਰਿਕਵਰ ਹੋ ਗਿਆ। ਦੋ ਮੋਟਰਸਾਈਕਲ ਵਾਰਦਾਤ ਦੇ ਵਿੱਚ ਯੂਜ਼ ਕੀਤੇ ਗਏ ਸੀ, ਉਹ ਮੋਟਰਸਾਈਕਲ ਵੀ ਜਿਹੜਾ ਅਸੀਂ ਹੈਗੇ ਰਿਕਵਰ ਕਰ ਲਏ।
ਸਰ, ਕਿੰਨੇ ਕੁ ਪੈਸੇ ਦਾ ਮਾਮਲਾ ਸੀਗਾ ਜੀ?
ਇਹ ਹਜੇ ਅਸੀਂ ਦੇਖਣਾ ਜੀ। ਸਾਨੂੰ ਲੱਗਦਾ ਕਿ 50,000 ਜਾਂ ਲੱਖ ਦਾ ਮਾਮਲਾ ਸੀ। ਉਹ ਅਸੀਂ ਸਾਰਾ ਕਲੀਅਰ ਕਰਾਂਗੇ, ਕਿਉਂਕਿ ਉਹਦੀ ਫੈਮਿਲੀ ਨੂੰ ਵੀ ਇਨਫੋਰਮ ਕੀਤਾ ਗਿਆ ਕਿ ਕੀ ਸਾਰਾ ਮਾਮਲਾ ਸੀ। ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਅਸੀਂ।
ਸਰ, ਇਹ ਜਿਹੜੇ ਦੋਸ਼ੀ ਫੜੇ ਗਏ, ਇਹਨਾਂ ਦਾ ਕੋਈ ਪਿੱਛੇ ਬੈਕਗ੍ਰਾਉਂਡ ਵੀ ਹੈ ਕੋਈ ਇਹਦੇ ਬਾਰੇ?
ਨਹੀਂ ਜੀ, ਜੋ ਅਸੀਂ ਹਜੇ ਤੱਕ ਵੈਰੀਫਾਈ ਕੀਤਾ ਹੈ, ਜਿਹੜਾ ਹਰੀਸ਼ ਕੁਮਾਰ ਉਹ ਬਰੇਲੀ ਦਾ ਰਹਿਣ ਵਾਲਾ ਹੈ। ਇਹ ਇੱਥੇ ਲੋਕਲੀ ਕਿਸੇ ਦੇ ਘਰੇ ਕੰਮ ਕਰਦਾ ਸੀਗਾ ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗਾ। ਜਿਹੜੇ ਦੂਜੇ ਦੋ ਦੋਸ਼ੀ ਹੈ, ਇੱਕ ਗੁਰਦੀਪ ਹੈ, ਉਹ ਹੇਅਰ ਕਟਿੰਗ ਦੀ ਸ਼ਾਪ ਤੇ ਕੰਮ ਕਰਦਾ ਸੀ। ਜਿਹੜਾ ਗਗਨਦੀਪ ਸਿੰਘ ਹੈ, ਉਹ ਮਿਹਨਤ ਮਜ਼ਦੂਰੀ ਕਰਦਾ ਸੀ। ਇਹਨਾਂ ਦਾ ਹਜੇ ਤੱਕ ਸਾਡੇ ਕੋਈ ਵੀ ਕ੍ਰਿਮੀਨਲ ਰਿਕਾਰਡ ਜਿਹੜਾ ਹੈਗਾ ਸਾਹਮਣੇ ਨਹੀਂ ਆਇਆ।
ਸਰ, ਡਿਸੀਜ਼ ਦੀ ਘਟਨਾ ਵੇਲੇ ਸ਼ਨਾਖਤ ਨਹੀਂ ਸੀ ਹੋ ਰਹੀ, it means ਉਹ ਇੱਥੇ ਨਹੀਂ, ਲੋਕਲ ਨਹੀਂ ਰਹਿੰਦਾ ਸੀ ਲੁਧਿਆਣਾ ਝਿੱਕਾ ਵਿਖੇ, ਤਾਂ ਉਹਨੂੰ ਬੁਲਾਇਆ ਕਿਵੇਂ ਗਿਆ ਜੀ ਇੱਥੇ ਹਰਦੀਪ ਸਿੰਘ ਦੇ ਖੇਤਾਂ ਦੇ ਕੋਲ?
ਇਹ ਜਿਹੜਾ ਹਰੀਸ਼ ਹੈਗਾ ਜੀ, ਇਹਨੇ ਹੀ ਉਹਨੂੰ ਉਸ ਜਗ੍ਹਾ ਬੁਲਾਇਆ ਸੀ, ਕਿਉਂਕਿ ਇਹਨਾਂ ਨੇ ਪਹਿਲਾਂ ਹੀ ਪਲੈਨਿੰਗ ਕਰ ਰੱਖੀ ਸੀ। ਤਾਂ ਜਿਹੜਾ ਹਰੀਸ਼ ਹੈਗਾ, ਇਹ ਪਿੱਛੋਂ ਤਾਂ ਯੂਪੀ ਦਾ ਰਹਿਣ ਵਾਲਾ ਹੈ, ਬਟ ਇਹ ਲੋਕਲ ਜਿਹੜਾ ਹੈਗਾ, ਇਹ ਲੋਕਲ ਦਵਿੰਦਰ ਸਿੰਘ ਜਿਹੜਾ ਹੈਗਾ ਐਮਾ ਜੱਟਾਂ, ਥਾਣਾ ਮਹਿਲਪੁਰ, ਉਹਦੇ ਘਰੇ ਕੰਮ ਕਰਦਾ ਸੀ। ਤਾਂ ਇਹਨੇ ਪਹਿਲਾਂ ਹੀ ਪਲੈਨਿੰਗ ਕਰਕੇ ਜਿਹੜਾ ਇੱਕ ਸੁਨਸਾਨ ਜਗ੍ਹਾ ਦੇਖੀ ਤੇ ਉਹਨੂੰ ਉੱਥੇ ਮੌਕੇ ਤੇ ਬੁਲਾਇਆ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਉਹਦਾ ਕਤਲ ਕਰ ਦਿੱਤਾ।
ਹਰੀਸ਼ ਨੇੜੇ ਤੇੜੇ ਰਹਿੰਦਾ ਸੀ ਤਾਂ ਉਹਨੇ ਆਪਣੇ ਮਾਮੇ ਨੂੰ ਬੁਲਾ ਲਿਆ।
ਉਹਨੇ ਆਪਣੇ ਮਾਮੇ ਨੂੰ ਉੱਥੇ ਬੁਲਾ ਲਿਆ। ਜਿਹੜੇ ਦੋ ਉਹਦੇ ਨਾਲ ਸਾਥੀ ਸੀਗੇ, ਉਹਨਾਂ ਨੇ ਉਹਦੇ ਨਾਲ ਪਹਿਲਾਂ ਹੀ ਪਲੈਨਿੰਗ ਕੀਤੀ ਸੀ ਤੇ ਉਹ ਮੌਕੇ ਤੇ ਲਿਜਾ ਕੇ ਉਹਨਾਂ ਨੇ ਉਹਦਾ ਕਤਲ ਕਰ ਦਿੱਤਾ।
ਕਤਲ ਦੇ ਵਿੱਚ ਸਿਰਫ ਇੱਕ ਦਾਤਰ ਹੀ ਵਰਤਿਆ ਗਿਆ?
ਕਤਲ ਦੇ ਵਿੱਚ ਬਿਲਕੁਲ ਜੀ, ਇਹਨਾਂ ਨੇ ਸਿਰਫ ਦਾਤਰ ਵਰਤਿਆ ਹੈਗਾ ਤੇ ਇੱਕ ਪਰਨੇ ਸੀਗੇ, ਉਹ ਇਹਨਾਂ ਨੇ ਬੰਨਣ ਲਈ ਯੂਜ਼ ਕੀਤੇ ਉਹਨੂੰ, ਤੇ ਇੱਕ ਦਾਤਰ ਜਿਹੜਾ ਹੈਗਾ ਉਹਦੇ ਲਈ ਉਹਨੂੰ ਮਾਰਿਆ।
ਇਹ ਜਿਨ੍ਹਾਂ ਦੇ ਘਰ ਦੇ ਵਿੱਚ ਰਹਿੰਦੇ ਸੀਗੇ, ਉਹਨਾਂ ਨੇ ਰਜਿਸਟ੍ਰੇਸ਼ਨ ਕਰਵਾਈ ਹੋਈ ਹੈ ਇਹਨਾਂ ਪ੍ਰਵਾਸੀਆਂ ਦੀ? ਜਿਸ ਤਰੀਕੇ ਆਪਾਂ ਪੰਜਾਬ ਪੁਲਿਸ ਵੱਲੋਂ ਕਿਹਾ ਜਾਂਦਾ ਕਿ ਜਿਹੜੇ ਵੀ ਪ੍ਰਵਾਸੀ ਆਉਂਦੇ ਆ, ਉਹਨਾਂ ਦੀ ਰਜਿਸਟ੍ਰੇਸ਼ਨ ਕਰਵਾਈ ਜਾਵੇ।
ਇਹ ਜਿਹੜਾ ਕਿਰਾਏ ਤੇ ਰਹਿੰਦਾ ਸੀ, ਇਹ ਦੂਸਰੇ ਡਿਸਟ੍ਰਿਕਟ ਰਹਿੰਦਾ ਸੀ। ਅਸੀਂ ਉਹ ਵੀ ਵੈਰੀਫਾਈ ਕਰ ਰਹੇ ਹਾਂ ਕਿ ਉੱਥੇ ਇਹਨਾਂ ਨੇ ਜਿਹੜੀ ਪੁਲਿਸ ਵੈਰੀਫਿਕੇਸ਼ਨ ਹੈ ਉਹ ਕਰਾਈ ਸੀ ਜਾਂ ਨਹੀਂ। ਉਹ ਸਾਰੀ ਚੀਜ਼ ਹੈਗੀ ਹੈ। ਅਸੀਂ ਇਹਨਾਂ ਦਾ ਰਿਮਾਂਡ ਲਿਆ, ਇਹਨਾਂ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ।
Thank you.
JAGTAR Singh JABBOWAL ਨੂੰ ਦਿਓ ਇਜਾਜ਼ਤ। 9465013313 ਤੇ ਕਰੋ ਸੰਪਰਕ, ਵੀਡੀਓ ਨੂੰ ਕਰੋ ਸ਼ੇਅਰ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।